ਤੁਹਾਡੇ ਆਪਣੇ ਚੈਨਲ ਮਾਈਂਡ ਕੋਚ ਦੇ ਵਿੱਚ ਤੁਹਾਡਾ ਸਵਾਗਤ ਹੈ ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੋਬ ਅਲਰਟਸ ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ ਪੰਜਾਬ ਸਰਕਾਰ ਨੇ ਲੱਖਾਂ ਪੈਨਸ਼ਨਰਾਂ ਦੇ ਲਈ ਇੱਕ ਪੱਤਰ ਜਾਰੀ ਕੀਤਾ ਹੈ ਇਸ ਕੋ ਪਹਿਲਾਂ ਵੀ ਜਾਣਕਾਰੀ ਦਿੱਤੀ ਗਈ ਸੀ ਕਿ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ ਪੰਜਾਬ ਦੇ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਾਂ ਦੇ ਹੱਕ 'ਚ ਫੈਸਲਾ ਦਿੱਤਾ ਗਿਆ ਹੈ ਫੈਸਲੇ ਦੀ ਗੱਲ ਕਰੀਏ ਤਾਂ ਕੁਝ ਪਟੀਸ਼ਨਰਾਂ ਵੱਲੋਂ ਕੁਝ ਪੈਨਸ਼ਨਰਾਂ ਵੱਲੋਂ ਇੱਕ ਪਟੀਸ਼ਨ দাਇਰ ਕੀਤੀ ਗਈ ਸੀ ਕਿ ਕੁਝ ਪੈਨਸ਼ਨਰ ਜਿਹੜੇ ਨੇ ਉਹ ਆਪਣੇ 12 ਮਹੀਨਿਆਂ ਦੀ ਸਰਵਿਸ ਜਿਹੜੀ ਹੈ ਉਹ ਰਿਟਾਇਰਮੈਂਟ ਤੋਂ ਪਹਿਲਾਂ ਪੂਰੀ ਕਰਦੇ ਨੇ ਅਤੇ ਰਿਟਾਇਰਮੈਂਟ ਤੋਂ ਅਗਲੇ ਦਿਨ ਉਹਨਾਂ ਦਾ ਇੰਕ੍ਰੀਮੈਂਟ ਸਾਲਾਨਾ ਡਿਊ ਸੀ ਤੇ ਉਹ ਉਹਨਾਂ ਨੂੰ ਨਹੀਂ ਮਿਲਿਆ ਅਤੇ ਉਹਨਾਂ ਦੀ ਮੰਗ ਸੀ ਕਿ ਸਰਕਾਰ ਉਹ ਇੰਕ੍ਰੀਮੈਂਟ ਉਹਨਾਂ ਨੂੰ ਦੇਵੇ ਕਿਉਂਕਿ ਰਿਟਾਇਰਮੈਂਟ ਵਾਲੇ ਦਿਨ ਜੇਕਰ ਕੋਈ ਕਰਮਚਾਰੀ 31 ਮਾਰਚ ਨੂੰ ਰਿਟਾਇਰ ਹੋ ਰਿਹਾ ਹੈ ਤਾਂ 31 ਮਾਰਚ ਨੂੰ ਉਸ ਦੇ 12 ਮਹੀਨੇ ਪੂਰੇ ਹੁੰਦੇ ਸੀ ਸੋ 1 ਅਪ੍ਰੈਲ ਦਾ ਜਿਹੜਾ ਬੰਦਾ ਇਨਕ੍ਰੀਮੈਂਟ ਹੈ ਉਹ ਉਹਨਾਂ ਨੂੰ ਪੈਰਮੈਂਟ ਦੇ ਵਕਤ ਦਿੱਤਾ ਜਾਵੇ ਅਤੇ ਉਸ ਇਨਕ੍ਰੀਮੈਂਟ ਤੋਂ ਬਾਅਦ ਬੇਸਿਕ ਪੇ ਨੂੰ ਮੰਨਦੇ ਹੋਏ ਪਾਕਿ ਸਾਰੇ ਪੈਨਸ਼ਨਰੀ ਬੈਨੀਫਿਟ ਦਿੱਤੇ ਜਾਣ ਸੋ ਮਾਨ ਜੋ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਇਸ ਨੂੰ ਸਹੀ ਮੰਨਿਆ ਅਤੇ ਇਹ ਫੈਸਲਾ ਦਿੱਤਾ ਅਤੇ ਸਰਕਾਰ ਨੂੰ ਵੀ ਕਿਹਾ ਕਿ 2 ਮਹੀਨਿਆਂ ਦੇ ਅੰਦਰ ਅੰਦਰ ਇਸ ਫੈਸਲੇ ਨੂੰ ਲਾਗੂ ਕੀਤਾ ਜਾਵੇ ਅਤੇ ਪੰਜਾਬ ਦੇ ਇਹਨਾਂ ਲੱਖਾਂ ਮੁਲਾਜ਼ਮਾਂ ਤੇ ਪੈਨਸ਼ਨਾਂ ਨੂੰ ਇੱਕ ਇਨਕਰੀਮੈਂਟ ਦਾ ਲਾਭ ਦਿੱਤਾ ਜਾਵੇ ਜਿਨ੍ਹਾਂ ਦਾ ਇਨਕਰੀਮੈਂਟ ਡਿਊ ਬੰਦਾ ਸੀ ਰਿਟਾਇਰਮੈਂਟ ਦੇ ਬਾਅਦ 12 ਮਹੀਨੇ ਜਿਹੜੇ ਉਹ ਆਪਣੇ ਪਿਛਲੇ ਇਨਕਰੀਮੈਂਟ ਤੋਂ ਬਾਅਦ ਪੂਰੇ ਕਰਦੇ ਸਨ ਸੋ ਅੱਜ ਦਾ ਦਿਨ ਇੱਕ ਬਹੁਤ ਵੱਡਾ ਦਿਨ ਹੈ ਇਤਿਹਾਸਿਕ ਦਿਨ ਹੈ ਪੰਜਾਬ ਸਰਕਾਰ ਨੇ ਇਸ ਫੈਸਲੇ ਨੂੰ ਮੰਨਦੇ ਹੋਏ ਪੰਜਾਬ ਸਰਕਾਰ ਦੇ ਵਿੱਤ ਵਿਭਾਗ ਨੇ ਅ 10 ਸਤ 2024 ਨੂੰ ਇੱਕ ਪੱਤਰ ਜਾਰੀ ਕੀਤਾ ਇਸ ਪੱਤਰ ਦੇ ਵਿੱਚ ਲਿਖਿਆ ਗਿਆ ਹੈ ਕਿ ਜਿਹੜੇ ਪੈਨਸ਼ਨਰ ਨੇ 12 ਮਹੀਨਿਆਂ ਦਾ ਸਮਾਂ ਆਪਣੇ ਪਿਛਲੇ ਇੰਕ੍ਰੀਮੈਂਟ ਤੋਂ ਬਾਅਦ ਪੂਰਾ ਕੀਤਾ ਹੈ ਰਿਟਾਇਰਮੈਂਟ ਵਾਲੇ ਦਿਨ ਅਤੇ ਅਗਲੇ ਦਿਨ ਚੇੱਕਰ ਉਹ ਇੱਕ ਦਿਨ ਪਹਿਲਾਂ ਰਿਟਾਇਰ ਹੋ ਗਏ ਨੇ ਤਾਂ ਅਗਲੇ ਦਿਨ ਦਾ ਇੰਕ੍ਰੀਮੈਂਟ ਉਹਨਾਂ ਨੂੰ ਦਿੱਤਾ ਜਾਵੇ ਇਹ ਵੀ ਇਸ ਵਿੱਚ ਲਿਖਿਆ ਗਿਆ ਕਿ ਏਰੀਅਰ ਹੈ ਜੋ ਪਟੀਸ਼ਨ ਦਾਇਰ ਕਰਨ ਦੀ ਮਿਤੀ ਤੋਂ ਬਾਅਦ ਇਹਨਾਂ ਨੂੰ ਦਿੱਤਾ ਜਾਵੇ ਇਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਨੇ ਇਹ ਸਾਫ-ਸਾਫ ਲਿਖ ਦਿੱਤਾ ਹੈ ਕਿ ਇਸ ਨੂੰ ਵਿਚਾਰਿਆ ਗਿਆ ਯਾਨੀ ਕਿ ਪੰਜਾਬ ਸਰਕਾਰ ਨੇ ਇਸ ਨੂੰ ਜਨਰਲਾਈਜ਼ ਕਰ ਦਿੱਤਾ ਹੈ ਅਤੇ ਇਹ ਕਹਿ ਦਿੱਤਾ ਹੈ ਕਿ ਜਿੰਨੇ ਵੀ ਪੰਜਾਬ 'ਚ ਪੈਨਸ਼ਨ ਨੇ ਰਿਟਾਇਰਮੈਂਟ ਵਾਲੇ ਦਿਨ ਪਿਛਲੇ ਇੰਕ੍ਰੀਮੈਂਟ ਤੋਂ ਬਾਅਦ 12 ਮਹੀਨਿਆਂ ਦਾ ਸਮਾਂ ਪੂਰਾ ਕਰਦੇ ਨਹੀਂ ਤਾਂ ਉਹਨਾਂ ਨੂੰ ਉਹਨਾਂ ਦਾ ਬੰਦਾ ਇੰਕ੍ਰੀਮੈਂਟ ਦਿੱਤਾ ਜਾਵੇ ਇਸ ਨੂੰ ਰਿਫਲੈਕਸ ਕੀਤਾ ਜਾਵੇ ਸਰਵਿਸ ਰਿਕਾਰਡ ਦੇ ਮੁਤਾਬਕ ਪੈਨਸ਼ਨਰੀ ਬੈਨੀਫਿਟ ਨੇ ਉਹਨਾਂ ਨੂੰ ਵੀ ਰਿਵਾਈਜ਼ ਕੀਤਾ ਜਾਵੇ ਅਤੇ ਸਿਵਲ ਸਰਵਿਸ ਨਿਯਮ ਦੇ ਮੁਤਾਬਕ ਜਿਹੜਾ ਇੰਕ੍ਰੀਮੈਂਟ ਦੇਣਾ ਬੰਦ ਹੈ ਉਹ ਦਿੱਤਾ ਜਾਵੇ ਪਟੀਕਲ ਇਹ ਹੈ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਇਤਿਹਾਸਿਕ ਫੈਸਲੇ ਤੋਂ ਬਾਅਦ ਪੰਜਾਬ ਸਰਕਾਰ ਨੇ ਵੀ ਇੱਕ ਵੱਡਾ ਕਦਮ ਇਸ ਨੂੰ ਲੈ ਕੇ ਚੁੱਕਿਆ ਹੁਣ ਗੱਲ ਇਹ ਹੈ ਕਿ ਜਿਹੜੇ ਪਟੀਸ਼ਨਰ ਨੇ ਉਹਨਾਂ ਨੂੰ ਤਾਂ ਜੋ ਏਰੀਆ ਹੈ ਉਹ ਪਟੀਸ਼ਨ ਫਾਈਲ ਕਰਨ ਦੀ ਮਿਤੀ ਤੋਂ ਹੀ ਦੇਣਾ ਹੈ ਇਹ ਪੰਜਾਬ ਸਰਕਾਰ ਨੇ ਲਿਖ ਦਿੱਤਾ ਹੈ ਪਰ ਜਿੰਨਾ ਪੈਸ਼ਨਰਾਂ ਨੇ